ਪ੍ਰੋਪਰ ਚੈਨਲ ਦੇ ਥਰੂ ਤੁਹਾਡੀ ਮੰਗਾਂ ਉੱਪਰ ਤੱਕ ਪਹੁੰਚਾਈਆਂ ਜਾਣਗੀਆਂ ਤੇ ਮੇਰੀ ਤੁਹਾਨੂੰ ਰਿਕੁਐਸਟ ਹੈ, ਅੱਜ ਦਾ ਇਹ ਤੁਸੀਂ ਧਰਨਾ ਸਮਾਪਤ ਕਰ ਦਿਓ। ਇੱਕ ਦੋ ਦਿਨ, ਹਰ ਦੋ ਦਿਨ ਤੱਕ ਤੁਹਾਨੂੰ ਕੰਟੈਕਟ ਕੀਤਾ ਜਾਏਗਾ ਜੋ ਇੱਥੇ ਤੁਹਾਡੇ ਰਿਪਰੈਜ਼ੈਂਟੇਟਿਵ ਹੈ ਤੇ ਤੁਹਾਡੀ ਮੰਗਾਂ ਦਾ ਹੱਲ ਕੀਤਾ ਜਾਏਗਾ। ਮੇਰੀ ਰਿਕੁਐਸਟ ਹੈ।
ਮੈਂ ਧੰਨਵਾਦ, ਤੁਸੀਂ ਆਏ ਹੋ ਤੇ ਤੇ ਸਾਡੀਆਂ ਸਮੂਹ ਕਿਸਾਨ ਜਥੇਬੰਦੀਆਂ ਦੇ।
ਜਿਹੜੀਆਂ ਪਟਵਾਰੀ ਵੀਰਾਂ ਦੀਆਂ ਬਦਲੀਆਂ ਦੂਰ ਕੀਤੀਆਂ ਗਈਆਂ ਨੇ, ਜਿਹੜੇ ਸਾਡੇ ਸਾਥੀ ਪਟਵਾਰੀ ਵੀ ਸਸਪੈਂਡ ਕੀਤੇ ਗਏ ਆ, ਇਹ ਕੋਈ ਵੱਡੀ ਗੱਲ ਨਹੀਂ। ਸਸਪੈਂਡ ਕੀਤੇ ਬਹਾਲ ਹੋ ਜਾਣਗੇ, ਬਦਲੀਆਂ ਕੀਤੀਆਂ ਨੇੜੇ ਆ ਜਾਣਗੇ, ਬਠਿੰਡੇ ਆ ਜਾਣਗੇ, ਦੁਬਾਰਾ ਜਿੱਥੇ ਵੀ ਦੂਰ ਵਾਲੇ ਹੈਗੇ ਨੇੜੇ ਸਾਥੀ ਆ ਜਾਣਗੇ, ਵੱਡੀ ਗੱਲ ਹੀ ਇਹ। ਇਹੋ ਜਿਹੀਆਂ ਸਰਕਾਰਾਂ ਕੁਝ ਕਰਦੀਆਂ ਰਹਿੰਦੀਆਂ ਨੇ, ਪਹਿਲੀ ਵਾਰ ਨਹੀਂ ਹੋਇਆ, ਬਹੁਤ ਵਾਰ ਹੋਇਆ ਪਹਿਲਾਂ ਹੀ ਮੁਲਾਜ਼ਮਾਂ ਨਾਲ ਇਹੋ ਜਿਹਾ ਸਿਸਟਮ ਚੱਲਦਾ ਰਹਿੰਦਾ। ਪਰ ਹੁਣ ਜਿਹੜੀ ਗੱਲ ਆ ਵੀ ਭਗਵੰਤ ਮਾਨ ਨੂੰ ਪੰਜਾਬ ਵਿੱਚੋਂ ਲੋਕ ਸਭਾ ਵਿੱਚੋਂ ਤਿੰਨ ਤਿੰਨ ਸੀਟਾਂ ਮਿਲੀਆਂ ਨੇ, ਇਹਦੇ ਮੂੰਹ ਤੇ ਚਪੇੜ ਮਾਰੀ ਆ ਕਿ ਦੂਜੀ ਵਾਰੀ ਜਦੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਬਣੀ ਨੂੰ ਸਿਰਫ ਤਿੰਨ ਮਹੀਨੇ ਹੋਏ ਸੀ ਤੇ ਸੰਗਰੂਰ ਇਲਾਕੇ ਤੋਂ ਉਸੇ ਹਲਕੇ ਵਿੱਚੋਂ ਸਿਮਰਨਜੀਤ ਸਿੰਘ ਮਾਨ ਨੇ ਭਗਵੰਤ ਮਾਨ ਨੂੰ ਲੋਕ ਸਭਾ ਮੈਂਬਰ ਹਰਾਇਆ ਸੀਗਾ, ਜੋ ਚੋਣਾਂ ਵਿੱਚ ਖੜਾ ਹੋਇਆ ਸੀ। ਤੇ ਹੁਣ ਤੀਜੀ ਵਾਰੀ ਜੋ ਚਪੇੜ ਆ, ਇਹ ਸਾਡੇ ਮੁਲਾਜ਼ਮ ਸਾਥੀਆਂ ਨੇ ਜਲੰਧਰ ਦੇ ਵਿੱਚ ਜਾ ਕੇ ਮੁੱਖੋਂ ਨੇ ਭਗਵੰਤ ਮਾਨ ਨੇ ਮਾਰਨੀ ਆ। ਆਹ ਜਿਹੜੀ ਸਾਡੀ ਮੈਡਮ ਆਈ ਸੀ ਵੀ ਲਓ ਜੀ ਮੀਟਿੰਗ ਦੇ ਦੂੰ ਦਵਾ ਦੂੰਗੀ ਮੈਂ, ਇਹੋ ਜਿਹੀਆਂ ਮੀਟਿੰਗਾਂ ਬਹੁਤ ਮਿਲਦੀਆਂ ਨੇ, ਬਹੁਤ ਕੈਂਸਲ ਹੁੰਦੀਆਂ ਨੇ, ਮੀਟਿੰਗ ਦੇ ਵੀ ਦਿੰਦੇ ਆ, ਮੀਟਿੰਗ ਤੋਂ ਭੱਜ ਵੀ ਜਾਂਦੇ ਆ, ਇਹ ਕਈ ਵਾਰ ਆਉਂਦੇ ਆ, ਮੀਟਿੰਗ ਕਰ ਵੀ ਲੈਂਦੇ ਆ, ਕਰਕੇ ਮੁੱਕਰ ਵੀ ਜਾਂਦੇ ਆ। ਇਹ ਕੋਈ ਵੱਡੀ ਗੱਲ ਨਹੀਂ ਹੈਗੀਆਂ। ਪੁਰਾਣੇ ਪੈਨਸ਼ਨ ਬਹਾਲੀਆਂ ਬਹਾਲੀਆਂ ਦੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਸਕੀ। ਹਾਲਾਂਕਿ ਨੋਟਿਸ ਕਰਤਾ ਸਰਕਾਰ ਨੇ। ਇਹ ਇਹੋ ਜਿਹਾ ਕੰਮ ਸਰਕਾਰਾਂ ਕਰਦੇ ਰਹਿੰਦੇ ਨੇ, ਕਦੇ ਤਹਿਸੀਲਦਾਰ ਭੇਜਦਾ, ਕਦੇ ਡੀਸੀ ਭੇਜਦਾ। ਪਰ ਮੈਂ ਵਿਸ਼ਵਾਸ ਦਿਵਾਉਣਾ, ਜੋ ਸਾਡੇ ਪਟਵਾਰੀ ਵੀਰ ਆ ਸਸਪੈਂਡ ਕੀਤੇ ਆ, ਇਹਨਾਂ ਨੇ ਬਹਾਲ ਹੋ ਜਾਣਾ। ਜਿਨ੍ਹਾਂ ਨੇ ਬਦਲੀਆਂ ਦੂਰ ਕੀਤੀਆਂ ਗਈਆਂ ਨੇ, ਉਹਨਾਂ ਨੇ ਨੇੜੇ ਆ ਜਾਣਾ। ਜੋ ਮੁੱਖ ਮੰਗ ਅੱਜ ਦੀ ਸਾਡੀ ਪਾਣੀ ਨੂੰ ਬਚਾਉਣ ਦੀ ਗੱਲ ਆ, ਇਹ ਤਾਂ ਹੀ ਬਚਾਇਆ ਜਾ ਸਕਦਾ ਜੇ ਭਗਵੰਤ ਮਾਨ ਜਿੱਥੇ ਵੀ ਆਉਂਦਾ ਕਿੱਕਲੀ ਪਾਉਂਦਾ ਆ ਕੇ ਤੇ ਉਹਨੂੰ ਘੇਰੋ।